ਕਿ ਇਹ ਉਹ ਸਿੰਘ ਹੈ ਜਿਹੜਾ ਹਮੇਸ਼ਾ ਸਿੱਖ ਕੌਮ ਦੇ ਨਾਲ ਖੜਦਾ ਹੈ। ਇਕੱਲੇ ਸਿੱਖ ਕੌਮ ਦੇ ਨਾਲ ਹੀ ਨਹੀਂ, ਇਹ ਪੂਰੇ ਪੰਜਾਬੀਆਂ ਦੇ ਨਾਲ, ਹਰ ਇੱਕ ਧਰਮ ਦੇ ਨਾਲ, ਜਿੱਥੇ ਕਿਤੇ ਧੱਕਾ ਹੁੰਦਾ ਹੈ, ਮੈਂ ਦੇਖਦਾ ਹੀ ਹੁੰਨਾ ਕਿ ਇਹ ਉੱਥੇ ਜਾ ਕੇ ਖੜ ਜਾਂਦਾ ਹੈ। ਇਹ ਸਾਡਾ ਭਰਾ ਬਹੁਤ ਹੀ ਦਲੇਰ ਹੈ। ਅੱਜ ਤੱਕ ਮੈਂ ਕਦੇ ਇਹਨਾਂ ਦੇ ਅੱਖ 'ਚੋਂ ਹੰਝੂ ਨਹੀਂ ਦੇਖਿਆ ਸੀ। ਅੱਜ ਜੇ ਇਹਨਾਂ ਦੀ ਅੱਖ 'ਚੋਂ ਹੰਝੂ ਆਏ ਨੇ ਤੇ ਤਾਂ ਬਹੁਤ ਵੱਡਾ ਕਾਰਨ ਹੋ ਸਕਦਾ, ਕਿਉਂਕਿ ਇੰਨੇ ਦਲੇਰ ਬੰਦੇ ਦੇ ਅੱਖ 'ਚੋਂ ਹੰਝੂ ਆਏ ਨੇ ਤਾਂ ਸਮਝ ਲਓ ਕਿ ਯਾਰ ਅੱਜ ਇਹ ਬੰਦਾ ਅੰਦਰੋਂ ਟੁੱਟ ਚੁੱਕਿਆ। ਮੈਂ ਇਹ ਪੁੱਛਣਾ ਚਾਹਣਾ ਕਿ ਜਿਹੜੇ ਬੰਦਿਆਂ ਨੇ ਰੋਣਾ ਸੀ ਉਹ ਤਾਂ ਅੱਜ ਬਿਲਕੁਲ ਸ਼ਾਂਤ ਬੈਠੇ ਐ, ਉਹਨਾਂ ਨੂੰ ਕੋਈ ਦੁੱਖ ਨਹੀਂ, ਤਕਲੀਫ ਨਹੀਂ। ਜਿਹੜੇ ਬੰਦਿਆਂ ਨੇ ਬਲਾਤਕਾਰ ਕੀਤੇ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ, ਜਿਨ੍ਹਾਂ ਨੇ ਸਾਡੀ ਕੌਮ ਨੂੰ ਕਿੱਥੇ ਤੱਕ ਲਿਆਂਦਾ, ਜਿਹੜੇ ਗੋਲਕ ਖਾ ਗਏ, ਸਭ ਕੁਝ ਖਾ ਗਏ ਯਾਰ, ਉਹ ਬੰਦੇ ਤਾਂ ਅੱਜ ਨਜ਼ਾਰੇ ਲੈ ਰਹੇ ਨੇ। ਕਿਹਦੇ ਸਿਰ ਤੇ? ਸਾਡੀ ਸੰਸਥਾ ਦੇ ਸਿਰ ਤੇ, SGPC ਦੇ ਸਿਰ ਤੇ। ਪਰ ਜਿਹੜੇ ਬੰਦੇ ਅੱਜ ਕੌਮ ਦੀ ਲੜਾਈ ਲੜ ਰਹੇ ਨੇ, ਹਿੱਕ ਠੋਕ ਕੇ ਕੌਮ ਦੇ ਨਾਲ ਖੜੇ ਨੇ, ਅੱਜ ਉਹ ਬੰਦੇ ਕਾਨਫਰੰਸ ਦੇ ਵਿੱਚ ਰੋ ਰਹੇ ਨੇ। ਤੇ ਉਹ ਦਲੇਰ ਬੰਦੇ ਜਿਹੜੇ ਕਦੇ ਰੋ ਹੀ ਨਹੀਂ ਸਕਦੇ ਸੀ, ਅੱਜ ਰੋ ਪਏ ਕਿਉਂਕਿ ਅੰਦਰੋਂ ਟੁੱਟ ਚੁੱਕੇ ਨੇ। ਲੋ ਮੈਂ ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਕਰਦੇ ਹਾਂ। ਪਹਿਲਾਂ ਭਾਈ ਸਾਹਿਬ ਮਹਿਰੋਂ ਦੇ ਜਿਹੜੇ ਅੱਥਰੂ ਨੇ, ਤੁਸੀਂ ਉਹ ਆਪ ਹੀ ਦੇਖ ਲਓ ਕਿ ਯਾਰ ਜਿਹੜਾ ਬੰਦਾ ਕਦੇ ਰੋਇਆ ਨਹੀਂ ਸੀ ਉਹ ਅੱਜ ਰੋਣ ਲਈ ਮਜਬੂਰ ਹੋ ਗਿਆ ਯਾਰ। ਕੌਮ ਨੂੰ ਬੇਨਤੀ ਹੈ ਕਿ ਖੜ ਜਿਆ ਕਰੋ। ਜਦੋਂ ਕੌਮ ਲਈ ਕੋਈ ਬੰਦਾ ਕਾਰਜ ਕਰਦਾ ਨਾ, ਉਹਦੀ ਪਿੱਠ ਤੇ ਖੜ ਜਿਆ ਕਰੋ, ਉਹਨੂੰ ਹੌਸਲਾ ਹੋ ਜਾਂਦਾ ਹੈ। ਅੱਜ ਇਹ ਭਾਈ ਸਾਹਿਬ ਅੰਦਰੋਂ ਟੁੱਟੇ ਹੈ ਕਿਉਂਕਿ ਨਾਲ ਨਹੀਂ ਕੋਈ ਖੜਾ, ਤਾਂ ਅੱਜ ਹੌਸਲਾ ਟੁੱਟਿਆ, ਤਾਂ ਜਾ ਕੇ ਕਿਤੇ ਰੋਣਾ ਆਇਆ। ਨਹੀਂ ਮੈਂ ਇਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਦੇਖੀ ਸੀ।
ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ। ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਬਰ ਬੰਦੇ, SSP ਦੇ ਹਾੜੇ ਕੱਢੇ, ਉਹ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। SSP ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। DSP Jasjot Singh ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। SHO Amritpal Singh ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਸਾਹਮਣੇ ਦੇਖਿਓ।
ਅਸੀਂ ਉਹ ਚੀਜ਼ ਨੂੰ 5 ਦਿਨਾਂ ਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਹੈ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ। ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਇਹਦੇ ਨਾਲ 4 ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ। ਸਾਰਾ ਕੁਝ ਜੈਨੂਇਨ ਸੀਗਾ, ਰੇਪ ਹੋਇਆ, ਪੋਜ਼ਿਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਿਹਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋਂ। ਪਰਚਾ ਦਰਜ ਹੋ ਗਿਆ। ਜੱਸ ਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਂਸਲ ਕਰਵਾ ਦੂੰਗਾ। ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਭਾਰ ਹੋ ਰਹੀ ਆ, ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ੍ਹ ਕੇ ਜੱਸ ਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ, ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦਾ ਤੇ ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਗੱਲਬਾਤ ਅੱਗੇ ਤੋਰਦਾ ਕਿ ਭਾਈ ਸਾਹਿਬ ਨੇ ਇਹ ਕਿਹਾ ਕਿ ਪ੍ਰਸ਼ਾਸਨ ਤਾਂ ਹੁਣ ਇਹ ਸਾਬਤ ਕਰਨ ਤੇ ਲੱਗਿਆ ਹੈ ਕਿ ਬਲਾਤਕਾਰੀ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਬਾਹਰ ਕੱਢਿਆ ਜਾਵੇ। ਪਹਿਲਾਂ ਵੀ ਇੱਥੇ ਬੜੇ ਬਾਬੇ ਆ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ ਨੇ, ਪਰ ਸਾਡੇ ਬੰਦੀ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ। ਇੱਥੇ ਗੱਲ ਇਹ ਆ ਜਾਂਦੀ ਹੈ ਕਿ ਸਾਡੀ ਸਿਰਮੌਰ ਸੰਸਥਾ SGPC ਅੱਜ ਚੁੱਪ ਕਿਉਂ ਹੈ? ਉਹਦੇ ਜਿਹੜੇ ਪ੍ਰਬੰਧਕ ਨੇ, ਉਹਦੇ ਪ੍ਰਧਾਨ ਨੇ, ਉਹ ਅੱਜ ਚੁੱਪ ਕਿਉਂ ਬੈਠੇ ਹੈ? ਜਿਹੜਾ ਸਾਡਾ ਅੱਜ ਜਥੇਦਾਰ ਹੈ ਉਹ ਚੁੱਪ ਕਿਉਂ ਹੈ? ਜਥੇਦਾਰ ਦਾ ਅਹੁਦਾ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਹੈ। ਜਥੇਦਾਰ ਸਾਡਾ ਬਹੁਤ ਸਤਿਕਾਰਯੋਗ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਬੋਲੋ। ਜਿੱਥੇ ਕੰਮ ਤੁਸੀਂ ਨੇ ਕਰਨਾ ਸੀ ਜਥੇਦਾਰ ਸਾਹਿਬ, ਅੱਜ ਉੱਥੇ ਸਿੱਖ ਕੌਮ ਦੇ ਕੁਝ ਕੁ ਯੋਧੇ ਕਰਨ ਲੱਗੇ ਹੋਏ ਨੇ। ਪਰ ਜੇ ਯੋਧੇ ਕਰ ਰਹੇ ਨੇ, ਜ਼ਿੰਮੇਵਾਰੀ ਨਿਭਾ ਰਹੇ ਨੇ, ਤਾਂ ਜਥੇਦਾਰ ਸਾਹਿਬ ਤੁਸੀਂ ਉਹਨਾਂ ਦੀ ਪਿੱਠ ਤੇ ਖੜ ਜਾਓ ਇਕੱਲਾ, ਇੰਨਾ ਹੀ ਬਹੁਤ ਹੈ। ਜਥੇਦਾਰ ਉਹ ਸੀ ਅਕਾਲੀ ਫੂਲਾ ਸਿੰਘ ਵਰਗੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਹਿਤਾ ਸੀ, ਮੁਜਰੇ ਤੇ ਗਿਆ ਸੀ, ਇਹ ਕਿਹਾ ਸੀ ਹਿੱਕ ਠੋਕ ਕੇ ਕਿ ਕਾਣਿਆ ਇੱਥੇ ਹੀ ਰੁਕ, ਤੇ ਉਹਨੂੰ ਸਜ਼ਾ ਲਾਈ ਸੀ ਤੇ 20 ਦਿਨ ਉਹ ਸਜ਼ਾ ਕੱਟ ਕੇ ਗਿਆ ਸੀ ਉਸ ਟਾਈਮ ਦਾ ਮਹਾਰਾਜਾ। ਪਰ ਅੱਜ ਸਾਡੇ ਜਥੇਦਾਰ ਕਿੱਡਾ ਵੱਡਾ ਨਾਮ ਜਥੇਦਾਰ ਦਾ, ਸਤਿਕਾਰਯੋਗ। ਅੱਜ ਇਹਨਾਂ ਬਾਦਲਾਂ ਦਾ ਗੁਣਗਾਨ ਕਰਦੇ ਆ ਜਾਂ ਕਿਸੇ ਰਾਜਨੀਤਿਕ ਪਾਰਟੀਆਂ ਦਾ ਗੁਣਗਾਨ ਕਰਦੇ ਆ, ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਯਾਰ, ਕਿਉਂ? ਤੇ ਫਿਰ ਸਾਡਾ SGPC ਦਾ ਪ੍ਰਧਾਨ ਅੱਜ ਕਿੱਥੇ ਹੈ? ਜਿਹੜੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਹੜੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਜਿਹੜੇ ਕਹਿੰਦੇ ਸੀ ਇਹ ਸੰਤਾਂ ਦੀ ਰੀਸ ਕਰਦਾ ਹੈ, ਇਹ ਗੁਰੂ ਗ੍ਰੰਥ ਸਾਹਿਬ ਅਜਨਾਲੇ ਕਿਉਂ ਲੈ ਕੇ ਗਿਆ, ਬੇਅਦਬੀ ਹੋ ਗਈ। ਅੱਜ ਉਹਨਾਂ ਦੀਆਂ ਅੱਖਾਂ ਫੁੱਟ ਗਈਆਂ ਕਿ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਜਿੱਥੇ ਗੁਰਦੁਆਰੇ ਦੇ ਵਿੱਚ ਅੱਜ ਬਲਾਤਕਾਰ ਹੋਈ ਜਾਂਦੇ ਆ, ਕਿ ਅੱਜ ਗੁਰੂ ਦੀ ਬੇਅਦਬੀ ਹੋਈ ਨਹੀਂ? ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਚਰਨ ਘਾਟ ਵਾਲਾ ਜਿਹੜਾ ਬਾਬਾ ਅਖਵਾਉਂਦਾ ਆਪਦੇ ਆਪ ਨੂੰ ਬਲਜਿੰਦਰ, ਉਹ ਗੁਰੂ ਦੀ ਹਜ਼ੂਰੀ 'ਚ ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰੀ ਜਾਂਦਾ, ਕੀ ਅੱਜ ਬੇਅਦਬੀ ਨਹੀਂ ਹੋਈ? ਜਿਹੜੇ ਬਹੁਤੇ ਉਦੋਂ ਸਿਆਣੇ ਬਣਦੇ ਸੀ, ਉਂਗਲਾਂ ਚੱਕਦੇ ਸੀ, ਅੱਜ ਉਹ ਚੁੱਪ ਕਿਉਂ ਬੈਠੇ ਆ? ਅੱਜ ਫਰਕ ਕਹਿਣ ਪ੍ਰਸ਼ਾਸਨ ਨੂੰ ਕਿ ਇਸ ਬਲਾਤਕਾਰੀ ਨੂੰ ਠੋਕ ਕੇ ਰੱਖੋ, ਅਸੀਂ ਭਾਈ ਮਹਿਰੋਂ ਦੇ ਨਾਲ ਆ। ਵਿਚਾਰਕ ਮਤਭੇਦ ਅਲੱਗ ਹੁੰਦੇ ਆ, ਪਰ ਜਿੱਥੇ ਗੱਲ ਸਾਡੀ ਕੌਮ ਦੀ ਆ ਜੇ, ਉੱਥੇ ਸਾਨੂੰ ਇੱਕ ਹੋ ਜਾਣਾ ਚਾਹੀਦਾ। ਵਿਚਾਰਾਂ ਦੀਆਂ ਲੜਾਈਆਂ ਅਲੱਗ ਹੁੰਦੀਆਂ ਨੇ, ਪਰ ਅਸੀਂ ਕਦੋਂ ਹੋਵਾਂਗੇ ਯਾਰ? ਅੱਜ ਸਾਡੀ ਕੌਮ ਦਾ ਉਹ ਯੋਧਾ ਜਿਹੜਾ ਹਮੇਸ਼ਾ ਕੌਮ ਨਾਲ ਖੜਦਾ ਹੈ, ਹਮੇਸ਼ਾ ਕੌਮ ਦੀ ਗੱਲ ਕਰਦਾ ਹੈ, ਆ ਬਲਾਤਕਾਰੀ ਨੂੰ ਚੰਗਾ ਸਬਕ ਸਿਖਾਇਆ। ਪਹਿਲਾਂ ਹੋਰ ਜਿੰਨੇ ਇੱਥੇ ਠੱਗ ਚੋਰ ਬਲਾਤਕਾਰੀ ਫਿਰਦੇ ਨੇ, ਉਹਨਾਂ ਨੂੰ ਚੰਗੇ ਸਬਕ ਸਿਖਾਉਂਦਾ। ਅੱਜ ਉਹਦੀਆਂ ਅੱਖਾਂ 'ਚ ਰੋਣਾ ਆ ਜੇ। ਉਹ ਰੋਣਾ ਤਾਂ ਆਇਆ ਕਿਉਂਕਿ ਉਹਦੀ ਪਿੱਠ ਤੇ ਨਹੀਂ ਕੋਈ ਖੜਿਆ। ਕਿ ਗੁਰੂ ਗ੍ਰੰਥ ਸਾਹਿਬ ਕੱਲੇ ਮਹਿਰੋਂ ਦੇ ਨੇ, ਆਪਣੇ ਆਪਣੇ ਹੈ ਨਹੀਂ? ਕਿ ਉਸ ਬੇਅਦਬੀ ਦਾ ਦੁੱਖ ਕੱਲੇ ਮਹਿਰੋਂ ਨੂੰ ਹੋਇਆ, ਕਿ ਉਸੇ ਨੂੰ ਉਹਦਾ ਬੀੜਾ ਚੱਕਣਾ ਚਾਹੀਦਾ ਹੈ? ਮੈਂ ਹੈਰਾਨ ਆ ਯਾਰ ਅੱਜ ਕੱਲ ਦੇ ਬਾਬਿਆਂ ਤੇ, ਤੇ ਅੱਜ ਕੱਲ ਦੇ ਸਾਡੇ ਜਥੇਦਾਰਾਂ ਤੇ, ਅੱਜ ਕੱਲ ਦੇ SGPC ਦੇ ਪ੍ਰਧਾਨਾਂ ਤੇ, ਕਿ ਯਾਰ ਕਿੱਧਰ ਚੱਲ ਗਏ? ਕਿਉਂ ਬੁੱਲ ਸੀਤੇ ਜਾਂਦੇ ਆ ਤੁਹਾਡੇ? ਕਿਉਂ ਨਹੀਂ ਬੋਲਦੇ? ਕਦੋਂ ਬੋਲੋਗੇ? ਕਦੋਂ ਇਨਸਾਫ ਮਿਲੂਗਾ ਸਾਡੀ ਕੌਮ ਨੂੰ? ਕਦੋਂ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ ਉਹ ਪੰਜਾਬ ਦੇ ਵਿੱਚ ਐਨ ਹਿੱਕ ਠੋਕ ਕੇ ਕੰਮ ਕਰੂ ਕਿ ਜਿਹੜਾ ਬੋਲ ਜਥੇਦਾਰ ਦੇ ਮੂੰਹ ਚੋਂ ਨਿਕਲ ਗਿਆ, ਉਹਨੂੰ ਕੋਈ ਮੋੜ ਨਹੀਂ ਸਕੂਗਾ। ਜਥੇਦਾਰ ਸਾਹਿਬ ਬੋਲੋ, ਜਥੇਦਾਰ ਸਾਹਿਬ ਬੋਲੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਪੰਜਾਬ ਦੇ ਲੋਕੋ, ਭਾਈ ਮਹਿਰੋਂ ਨੇ ਬੜੀ ਸੰਜੀਦਗੀ ਦੇ ਨਾਲ, ਬੜੇ ਤਰੀਕੇ ਦੇ ਨਾਲ ਇਹ ਮੁੱਦਾ ਚੱਕਿਆ, ਸਭ ਕੁਝ ਸਾਹਮਣੇ ਲਿਆਂਦਾ, ਵੀਡੀਓ ਆ ਗਈਆਂ, ਕੁੜੀਆਂ ਦੇ ਬਿਆਨ ਸਾਹਮਣੇ ਆ ਗਏ। ਤੇ ਮੈਂ ਉਹਨਾਂ ਕੁੜੀਆਂ ਨੂੰ ਲਾਹਨਤ ਪਾਉਣਾ ਜੇ ਅੱਜ ਉਹ ਕੁੜੀਆਂ ਬਿਆਨ ਮੁਕਰਦੀਆਂ ਨੇ ਕਿ ਤੁਹਾਡੇ ਲਈ ਭਾਈ ਮਹਿਰੋਂ ਨੇ ਐਡਾ ਵੱਡਾ ਕਦਮ ਚੱਕਿਆ, ਦੁਸ਼ਮਣੀਆਂ ਪਾਈਆਂ, ਜਾਨੋਂ ਮਾਰਨ ਦੀਆਂ ਧਮਕੀਆਂ ਅੱਜ ਮਹਿਰੋਂ ਨੂੰ ਆ ਰਹੀਆਂ ਨੇ, ਅੱਗ ਲਾ ਕੇ ਸਾੜਨ ਦੀਆਂ ਧਮਕੀਆਂ ਆ ਰਹੀਆਂ ਨੇ ਵੀ ਮੂੰਹ ਸਾੜ ਦਿਆਂਗੇ, ਇਹਦਾ ਅਤਾ ਪਤਾ ਹੀ ਨਾ ਪਤਾ ਲੱਗੇ।
ਇਹੋ ਜਿਹਾ ਕੁਛ ਅੱਜ ਭਾਈ ਮਹਿਰੋਂ ਨਾਲ ਹੋ ਰਿਹਾ, ਪਰ ਉਹ ਡਰਦਾ ਨਹੀਂ। ਇਹਨਾਂ ਗੱਲਾਂ ਕਰਕੇ ਨਹੀਂ ਉਹ ਰੋਇਆ ਕਿ ਉਹਦੇ ਮਨ ਦੇ ਵਿੱਚ ਡਰ ਹੈ। ਉਹ ਇਸ ਕਰਕੇ ਰੋਇਆ ਕਿ ਉਹਦੀ ਕੌਮ ਉਹਦੀ ਪਿੱਠ ਤੇ ਨਹੀਂ ਖੜੀ। ਉਹ ਇਸ ਕਰਕੇ ਰੋਇਆ ਕਿ ਜਿਨ੍ਹਾਂ ਲਈ ਉਹਨੇ ਵੈਰ ਪਾਏ, ਅੱਜ ਉਹ ਬਿਆਨ ਬਦਲ ਰਹੇ ਨੇ, ਅੱਜ ਉਹ ਉਹਦਾ ਸਾਥ ਨਹੀਂ ਦੇ ਰਹੇ। ਉਹ ਇਸ ਕਰਕੇ ਰੋਇਆ ਕਿ ਪ੍ਰਸ਼ਾਸਨ ਦੇ ਵਿੱਚ ਪੱਗਾਂ ਬੰਨ੍ਹ ਕੇ ਜਿਹੜੇ ਅਫਸਰ ਬੈਠੇ ਨੇ, ਉਹ ਇਨਸਾਫ ਨਹੀਂ ਕਰ ਰਹੇ, ਉਹ ਬਲਾਤਕਾਰੀਆਂ ਦਾ ਸਾਥ ਦੇ ਰਹੇ ਨੇ। ਉਹ ਇਸ ਕਰਕੇ ਰੋਇਆ। ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ। ਇਹ ਮੈਂ ਕਲੀਅਰ ਲਿਖ ਕੇ ਦੇ ਸਕਦਾ ਕਿ ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਉਹ ਇਸ ਕਰਕੇ ਅੱਜ ਹੰਝੂ ਡਿੱਗੇ ਨੇ ਕਿ ਜਿਹੜੀ ਕੌਮ ਦੂਜਿਆਂ ਨਾਲ ਖੜਦੀ ਹੁੰਦੀ ਸੀ, ਅੱਜ ਉਹ ਆਪਣਿਆਂ ਤੋਂ ਵੀ ਕਿਨਾਰਾ ਕਰ ਰਹੀ ਹੈ, ਆਪਣਿਆਂ ਨਾਲ ਵੀ ਨਹੀਂ ਖੜ ਰਹੀ ਯਾਰ। ਇਹ ਗੱਲਾਂ ਤੱਤੀਆਂ ਨੇ ਤੇ ਕੌੜੀਆਂ ਲੱਗਣੇ, ਤਿੱਖੀਆਂ ਨੇ, ਪਰ ਪੰਜਾਬ ਦੇ ਲੋਕੋ, ਪੰਜਾਬੀਓ, ਮੈਂ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ, ਸਾਡੇ ਜਥੇਦਾਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਤੁਹਾਡਾ ਅਹੁਦਾ ਬਹੁਤ ਸਤਿਕਾਰਯੋਗ ਹੈ। ਅਸੀਂ ਤਾਂ ਇੱਕ ਨਿਮਾਣੇ ਜੇ ਸਿੱਖ ਹਾਂ, ਪਰ ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਹਾਡਾ ਅਹੁਦਾ ਰੁਤਬਾ ਬਹੁਤ ਵੱਡਾ ਹੈ। ਪਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ, ਚੁੱਪੀ ਤੋੜੋ। ਅਕਾਲ ਤਖਤ ਸਾਹਿਬ ਤੋਂ ਹੁਕਮ ਆਉਣ ਤਾਂ ਇੱਥੇ ਬਲਾਤਕਾਰ ਨਹੀਂ ਹੋਊਗਾ। ਫਿਰ ਇਹ ਕਹਿ ਦਿੰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਸੀ, ਪਰ ਜਦੋਂ ਵੀ ਕਿਤੇ ਉਹ ਕਹਿ ਦਿੰਦੇ ਸੀ, ਉਹ ਕੁਝ ਹੁੰਦਾ ਨਹੀਂ ਸੀ। ਭਾਵੇਂ ਹਿੰਦੂ ਚੱਲ ਕੇ ਆ ਜਾਂਦਾ ਸੀ, ਭਾਵੇਂ ਕੋਈ ਈਸਾਈ, ਭਾਵੇਂ ਮੁਸਲਮਾਨ, ਕਿਸੇ ਦੀ ਧੀ ਭੈਣ ਨਾਲ ਬਲਾਤਕਾਰ ਨਹੀਂ ਹੋਣ ਦਿੰਦਾ ਸੀ। ਜਥੇਦਾਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਕਰੋ, ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਮਨਾਹੀ ਕਰੋ ਨਸ਼ੇ ਦੀ। ਕਿਉਂ ਨਹੀਂ ਨੌਜਵਾਨ ਮੰਨਣਗੇ ਜੇ ਨੌਜਵਾਨਾਂ ਨੂੰ ਗਲ ਨਾਲ ਲਾਵਾਂਗੇ? ਅਸੀਂ ਤਾਂ ਨੌਜਵਾਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਗੁਰਦੁਆਰਿਆਂ ਦੇ ਵਿੱਚ ਅੱਜ ਘੜੰਮ ਚੌਧਰੀ ਆ ਕੇ ਬਹਿ ਗਏ ਐ। ਸਿਰਫ ਖਾਣ ਤੱਕ ਧਿਆਨ ਹੈ ਗੋਲਕਾਂ ਨੂੰ, ਕਿਸੇ ਦਾ ਇਹ ਧਿਆਨ ਹੀ ਨਹੀਂ ਕਿ ਆਪਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਈਏ, ਨਸ਼ੇ ਤੋਂ ਦੂਰ ਕਰੀਏ, ਸਿੱਖੀ ਨਾਲ ਜੋੜੀਏ। ਇਹ ਧਿਆਨ ਹੀ ਹੈ ਨਹੀਂ, ਸਿਰਫ ਪ੍ਰਧਾਨਗੀਆਂ ਦੇ ਰੌਲੇ ਹੈ। ਕਿਸੇ ਨੇ ਸੋਚੀ ਨਹੀਂ ਕਿ ਪਿੰਡਾਂ ਦੇ ਵਿੱਚ ਪਹਿਲਾਂ ਗੱਤਕੇ ਖੇਡੇ ਜਾਂਦੇ ਸੀ, ਪਿੰਡਾਂ ਦੇ ਵਿੱਚ ਪਹਿਲਾਂ ਸੰਥਿਆ ਦਿੱਤੀ ਜਾਂਦੀ ਸੀ। ਅੱਜ ਕੱਲ ਸਾਡੇ ਲੋਕ ਆਰਕੈਸਟਰਾ ਉੱਤੋਂ ਜਾਂ 10-10 ਹਜ਼ਾਰ ਰੁਪਇਆ ਸਿੱਟ ਆਉਂਦੇ ਆ, ਪਰ ਕਿਸੇ ਗ੍ਰੰਥੀ ਨੂੰ 500 ਰੁਪਇਆ ਦੇ ਕੇ ਰਾਜੀ ਨਹੀਂ ਕਿ ਆਹ ਚੱਕ ਗ੍ਰੰਥੀ ਸਾਹਿਬ, ਤੁਸੀਂ ਵਜ਼ੀਰ ਹੋ, ਆਹ ਚੱਕੋ 10,000 ਰੁਪਇਆ ਜਾਂ 5000 ਰੁਪਇਆ, ਅਸੀਂ ਹਰ ਮਹੀਨੇ ਦਿਆ ਕਰਾਂਗੇ ਤੁਹਾਨੂੰ ਤੇ ਤੁਸੀਂ ਸਾਡੇ ਬੱਚਿਆਂ ਨੂੰ ਸੰਥਿਆ ਸਿਖਾਓ, ਗੁਰਬਾਣੀ ਨਾਲ ਜੋੜੋ, ਨਸ਼ਿਆਂ ਤੋਂ ਦੂਰ ਕਰੋ। ਇੱਧਰ ਸਾਡਾ ਧਿਆਨ ਹੀ ਹੈ ਨਹੀਂ, ਸਿਰਫ ਪ੍ਰਧਾਨਗੀਆਂ ਦੇ ਰੌਲੇ ਰਹਿ ਗਏ ਤੇ ਅਸੀਂ ਗੋਲਕਾਂ ਤੱਕ, ਸਿਰਫ ਗੋਲਕਾਂ ਤੱਕ ਸੀਮਿਤ ਰਹਿ ਗਏ ਕਿ ਕਿੰਨੇ ਰੁਪਏ ਗੋਲਕ ਚ ਆਉਣਗੇ ਤੇ ਪ੍ਰਧਾਨ ਦੀ ਜੇਬ 'ਚ ਜਾਣ।
ਇਹ ਘੜੰਮ ਚੌਧਰੀਆਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਪੈਣਾ, ਜਿਵੇਂ ਪਹਿਲਾਂ ਮਸੰਦਾਂ ਤੋਂ ਕਰਾਇਆ ਸੀ। ਅੱਜ ਘੜੰਮ ਚੌਧਰੀ ਜਿਹੜੇ ਗੁਰਦੁਆਰਿਆਂ 'ਚ ਬਹਿ ਗਏ ਨੇ, ਤੇ ਸਾਡੀ SGPC ਆਜ਼ਾਦ ਕਰਵਾਉਣੀ ਪੈਣੀ ਆ ਬਾਦਲਾਂ ਤੋਂ, ਜਿਹੜੇ ਬਾਦਲਾਂ ਨੇ SGPC ਦੱਬੀ ਹੋਈ ਹੈ। ਮੈਂ SGPC ਦੇ ਮੁਖੀ ਨੂੰ ਕਹਿਣਾ ਚਾਹਣਾ ਕਿ ਇਹ ਇੱਕ ਸਰਮੌਰ ਸੰਸਥਾ ਹੈ ਸਿੱਖਾਂ ਦੀ, ਇਹ ਕਦੇ ਗੁਲਾਮ ਨਹੀਂ ਹੋਈ ਸੀ। ਜੋ ਵੀ ਕੁਛ ਅਕਾਲ ਤਖਤ ਸਾਹਿਬ ਤੋਂ ਜਾਂ ਸਾਡੀ SGPC ਸਿੱਖਾਂ ਨੂੰ ਹੁਕਮ ਲਾਉਂਦੀ ਸੋ ਮੰਨਿਆ ਜਾਂਦਾ ਸੀ। ਪਰ ਅੱਜ ਸਿੱਖ ਬਿਲਕ ਰਹੇ ਨੇ ਕਿ ਤੁਸੀਂ ਨਹੀਂ ਕੁਛ ਕਰਨਾ, ਸਾਡੀ ਪਿੱਠ ਤੇ ਖੜ ਜਾਓ, ਸਾਡੇ ਨਾਲ ਖੜ ਜਾਓ, ਅਸੀਂ ਕਰਕੇ ਦਿਖਾਉਣੇ ਆ। ਪਰ ਨਾ ਸਾਡੀ SGPC ਅੱਜ ਕੰਮ ਕਰ ਰਹੀ ਹੈ ਤੇ ਨਾ ਉੱਤੇ ਬੈਠੇ ਪ੍ਰਬੰਧਕ ਤੇ ਨਾ ਸਾਡੇ ਜਥੇਦਾਰ ਸਾਹਿਬ। ਮਹਿਰੋਂ ਵੀ ਤਾਂ ਕਿਸੇ ਦਾ ਪੁੱਤ ਹੋਣਾ ਹੈ, ਮਹਿਰੋਂ ਦਾ ਵੀ ਪਰਿਵਾਰ ਹੋਣਾ ਹੈ। ਗੁਰਦੁਆਰਿਆਂ ਦੇ ਵਿੱਚ ਬਲਾਤਕਾਰ ਕੋਈ ਜਰ ਸਕਦਾ ਹੈ? ਤੇ ਉਹਨਾਂ ਬਲਾਤਕਾਰੀਆਂ ਨੂੰ ਪੱਗਾਂ ਵਾਲੇ ਬਚਾਉਣ ਤੇ ਇਹ ਕੋਈ ਜਰ ਸਕਦਾ? ਉਹ ਸਾਡੀ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਲਿਆਂਦਾ, ਸਾਡੀ ਕੌਮ ਦੂਜੇ ਧਰਮਾਂ ਦੀ ਖਾਤਰ ਕੁਰਬਾਨੀਆਂ ਦੇਤੀਆਂ ਸਾਡੇ ਗੁਰੂਆਂ ਨੇ, ਤੇ ਅੱਜ ਅਸੀਂ ਕਿੱਧਰ ਨੂੰ ਚੱਲ ਪਿਆਂਗੇ? ਅੱਜ ਅਸੀਂ ਆਪਣੇ ਨਾਲ ਵੀ ਨਹੀਂ ਖੜ ਰਹੇ। ਅੱਜ ਸਾਡੀਆਂ ਖੁਦ ਦੀਆਂ ਧੀਆਂ ਭੈਣਾਂ ਨਾਲ ਗੁਰਦੁਆਰਿਆਂ ਦੇ ਵਿੱਚ ਹੀ ਬਲਾਤਕਾਰ ਹੋ ਰਹੇ ਨੇ। ਗਜਨੀ ਦੇ ਬਾਜ਼ਾਰਾਂ ਦੀ ਦੂਰ ਦੀ ਗੱਲ ਹੈ, ਆ ਬਾਬੇ ਜਿਹੜੇ ਬਣੇ ਬੈਠੇ ਐ, ਜੋ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਹੋਏ ਐ, ਜੋ ਆ ਭੋਰੇ ਇਹਨਾਂ ਨੇ ਬਣਾਏ ਹੋਏ ਐ, ਤੇ ਉੱਥੇ ਕੀ ਕੁਛ ਹੁੰਦਾ ਆ ਤੁਹਾਡੇ ਸਾਹਮਣੇ ਹੀ ਹੈ। ਆ ਚਰਨ ਘਾਟ ਤੇ ਕੀ ਹੋਇਆ, ਵੀਡੀਓ ਦੇ ਨਾਲ ਸਭ ਕੁਝ ਸਾਹਮਣੇ ਆ ਗਿਆ, ਸਭ ਕੁਝ ਸਿੱਧ ਹੋ ਗਿਆ ਕਿ ਬਲਾਤਕਾਰ ਕੀਤਾ, ਰਿਪੋਰਟ ਬਣ ਗਈ, ਹਸਪਤਾਲ ਦੇ ਵਿੱਚੋਂ ਕੁੜੀ ਚਲੀ ਗਈ, ਸਭ ਕੁਝ ਕਲੀਅਰ ਤੱਕ ਹੋ ਗਿਆ। ਤੇ ਯਾਰ ਫਿਰ ਵੀ ਅਸੀਂ ਡਰੀ ਜਾਂਦੇ ਆ ਤੇ ਸਾਡਾ ਪ੍ਰਸ਼ਾਸਨ ਉਹ ਬਲਾਤਕਾਰੀ ਨੂੰ ਬਾਹਰ ਕੱਢਣ ਤੇ ਤੁਲਿਆ ਹੋਇਆ ਤੇ ਮਹਿਰੋਂ ਵਰਗਿਆਂ ਨੂੰ ਧਮਕੀਆਂ ਦੇਣ ਤੇ ਕੀ ਤੇਰੇ ਤੇ ਪਰਚੇ ਕਰ ਦਾਂਗੇ। ਯਾਰ ਮਹਿਰੋਂ ਨੇ ਕੀ ਮਾੜਾ ਕਰਤਾ ਬਾਈ? ਤੇ ਹੁਣ ਜਿਹੜੇ ਜ਼ਿਆਦਾ ਉਹ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਣਾ ਜਿਹੜੇ ਕਹਿੰਦੇ ਸੀ ਬੇਅਦਬੀ ਹੋ ਗਈ ਜੀ ਅਜਨਾਲੇ, ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਲੈ ਗਏ? ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਅੱਜ ਬੇਅਦਬੀ ਨਹੀਂ ਹੋਈ।